ਸੋ ਇਹ ਤਸਵੀਰ ਜਿਹੜੀ ਸਾਹਮਣੇ ਆਈ ਹੈ jalandhar ਤੋਂ, ਇਹ ਉਹੀ ਪਾਰਟੀ ਜਿਹੜੀ ਕਿ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਾਉਂਦੀ ਸੀ ਔਰ ਜਿਵੇਂ ਹੀ ਸਰਕਾਰ ਹੋਂਦ ਵਿੱਚ ਆਈ, ਉਸ ਤੋਂ ਬਾਅਦ ਲਗਾਤਾਰ ਕਈ ਮਾਮਲੇ ਸਾਹਮਣੇ ਆਏ ਤੇ ਹੁਣ ਇੱਕ ਹੋਰ ਵਿਧਾਇਕ aam aadmi party ਦਾ, ਜਿਸ ਤੇ ਕਿ ਇਹ ਗੰਭੀਰ ਇਲਜ਼ਾਮ ਲੱਗੇ ਨੇ। ਸਾਡਾ ਪ੍ਰਭਮੀਤ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ। ਪ੍ਰਭਮੀਤ, ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਕੀ ਕੁਝ ਇਸ ਨੂੰ ਲੈ ਕੇ ਕਾਰਵਾਈ ਹੋਈ ਹੈ? ਇਹ ਉਹੀ ਪਾਰਟੀ ਜਿਹੜੀ ਕਿ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਾਉਂਦੀ ਸੀ, ਲੇਕਿਨ ਕਿਸ ਤਰ੍ਹਾਂ ਦੇ ਨਾਲ ਇਸ ਤੇ ਆਪਣੇ ਆਗੂ ਭ੍ਰਸ਼ਟਾਚਾਰ ਦੇ ਵਿੱਚ ਲਿਪਤ ਨਿਕਲੇ ਨੇ, ਉਸ ਦੀ ਇੱਕ ਹੋਰ ਉਦਾਹਰਨ ਸਾਹਮਣੇ ਆਈ ਹੈ।
ਕੱਟੜ ਇਮਾਨਦਾਰ ਪਾਰਟੀ ਤੇ ਇਨਕਲਾਬ ਦਾ ਨਾਰਾ ਦੇਣ ਵਾਲੀ ਪਾਰਟੀ ਦੇ ਹੀ ਜਿਹੜੇ MLA ਹੁਣ ਜਿਹੜੇ ਨੇ ਕਿ ਬਹੁਤ ਵੱਡੇ ਜਿਹੜੇ ਮੈਂ ਕਹਾਂ ਕਿ ਉਹ ਇੱਕ ਘੇਰੇ 'ਚ ਫਸਦੇ ਦਿਖਾਈ ਦੇ ਰਹੇ ਨੇ। ਜਿਹੜੇ ਮਗਰ ਤੁਸੀਂ ਮੇਰਾ ਗੇਟ ਵੇਖ ਪਾ ਰਹੇ ਹੋ, ਅਰੋੜਾ ਸਾਹਿਬ ਨੇ ਬਹੁਤ ਵੱਡਾ ਇਹਨਾਂ ਦਾ ਜਿਹੜਾ ਕਿ ਚੰਗਾ ਖਾਸਾ ਇੱਕ jalandhar ਸੈਂਟਰਲ 'ਚ ਨਾਮ, ਤੰਤਰ ਮੰਤਰ ਬਹੁਤ ਵਧੀਆ, ਪਰ 22 ਅਪ੍ਰੈਲ ਨੂੰ ਇਹਨਾਂ ਦੇ ਪਰ ਕੁਤਰੇ ਗਏ ਪਹਿਲਾਂ ਸਰਕਾਰ ਵੱਲੋਂ, ਉਹ ਕਾਰਵਾਈ ਜਿਹੜੀ ਕੀਤੀ ਗਈ ਇਹਨਾਂ ਦੇ ਸਿਕਿਉਰਿਟੀ ਗਾਰਡ ਲੈ ਕੇ। ਅੱਜ ਜਿਹੜੀ ਵਿਜੀਲੈਂਸ ਵੱਲੋਂ ਜਿਹੜੀ ਇੱਕ ਵੱਡੀ ਕਾਰਵਾਈ ਇਹਨਾਂ ਦੀ ਰਿਹਾਇਸ਼ ਵਿਖੇ ਕੀਤੀ ਜਾ ਰਹੀ ਨੇ, ਇਹਦੀ ਵੀ ਜੜ੍ਹਾਂ ਜਿਹੜੀਆਂ ਰਾਧਾ ਉਹ ਖਾਸੀਆਂ ਲੰਬੀਆਂ ਨੇ, ਉਹਦਾ ਮੈਂ ਹੁਣ ਵਿਸਤਾਰ 'ਚ ਜਾਣਕਾਰੀ ਦੇਣਾ। ਕੁਝ ਕੁ ਦਿਨ ਪਹਿਲਾਂ, ਹਫ਼ਤੇ ਦੀ ਗੱਲ ਹੈ ਕਿ jalandhar ਨਗਰ ਨਿਗਮ ਤੋਂ ਇੱਕ ATP ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਦਾ ਨਾਮ ਜਿਹੜਾ ਹੈ ਕਿ ਸੁਖਦੇਵ ਵਿਸ਼ਿਸ਼ਟ ਹੈ। ਸੁਖਦੇਵ ਵਿਸ਼ਿਸ਼ਟ ਤੇ ਜਦੋਂ ਕਾਰਵਾਈ ਹੁੰਦੀ ਹੈ, ਵਿਜੀਲੈਂਸ ਉਹਨੂੰ ਗ੍ਰਿਫਤਾਰ ਕਰਦੀ ਹੈ ਤੇ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੁੰਦੀਆਂ ਨੇ ਕਿ ਜੋ ਸ਼ਹਿਰ ਦੇ ਵਿੱਚ ਇਮਾਰਤਾਂ, ਚਾਹੇ ਉਹ ਗੈਰ ਕਾਨੂੰਨੀ ਹੋਣ, ਚਾਹੇ ਜਿਹੜੀਆਂ ਨਵੀਆਂ ਬਣਨ ਵਾਲੀਆਂ ਹੋਣ, ਉਹਨਾਂ ਦੇ ਜਿਹੜੇ ਮਾਲਕਾਂ ਨੂੰ ਜਿਹੜਾ ਹੈ ਕਿ ਬਿਨਾਂ ਵਜ੍ਹਾ ਤੋਂ ਤੰਗ ਕੀਤਾ ਜਾਂਦਾ ਸੀਗਾ। ਵਿੱਚ ਹਾਲਾਂਕਿ ਜਿਹੜਾ ਹੈ ਕਿ MLA ਸਾਹਿਬ ਦਾ ਕਥਿਤ ਤੌਰ ਤੇ, ਸਿੱਧੇ ਤੌਰ ਤੇ ਨਹੀਂ, ਪਰ ਚਰਚਾ ਜਿਹੜੀ jalandhar ਦੇ ਵਿੱਚ ਉਹ ਸਿੱਧੇ ਤੌਰ ਤੇ ਨਿਕਲ ਕੇ ਆਣੀ ਸ਼ੁਰੂ ਹੋਈ ਕਿ MLA ਸਾਹਿਬ ਦੇ ਜਿਹੜੇ ਨੇ ਕਿ ਉਹ ਕਈ ਜਿਹੜੇ ਆਲੇ ਦੁਆਲੇ ਦੇ ਲੋਕ ਨੇ, ਉਹਨਾਂ ਦੀ ਸ਼ਮੂਲੀਅਤ ਜਿਹੜੀ ਹੈ ਕਿ ਦੇਖਣ ਨੂੰ ਮਿਲਦੀ ਪਈ ਹੈ। ਹਾਲਾਂਕਿ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦਾ ਅਧਿਕਾਰਿਕ ਤੌਰ ਤੇ ਜਾਂਚ ਦੇ ਵਾਸਤੇ ਜਿਹੜੀ ਹੈ ਕਿ ਗੱਲ ਨਹੀਂ ਆਖੀ ਗਈ, ਪਰ ਜੇਕਰ ਆਪੋਜੀਸ਼ਨ ਦੀ ਮੈਂ ਗੱਲ ਕਰਾਂ, ਸ਼ਹਿਰ ਦੇ ਵਿੱਚ ਜੋ ਸਰਗਰਮ ਹੈ ਬੀਜੇਪੀ ਦੇ ਜਿਹੜੇ ਸਾਬਕਾ MLA ਨੇ aam aadmi party ਤੋਂ ਸ਼ੀਤਲ ਅੰਗੁਰਾਲ, ਉਹਨਾਂ ਨੇ ਵੀ ਜਿਹੜੇ ਨੇ ਕਿ ਵੱਡੇ ਦਾਅਵੇ ਕਰਨੇ ਸ਼ੁਰੂ ਕਰ ਦਿੱਤੇ ਕਿ ਇੱਕ ਜਿਹੜੇ ਕੁਝ ਕੁ ਜਿਹੜੇ ਰਸੂਖਦਾਰ ਲੋਕ ਨੇ, jalandhar ਵੈਸਟ ਦੀ ਜੇ ਗੱਲ ਕੀਤੀ ਜਾਵੇ ਤੇ jalandhar ਸੈਂਟਰਲ ਦੇ ਜਿਹੜੇ ਨੇ ਕਿ ਵੱਡੇ ਨੇਤਾਵਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਸਿੱਧੇ ਤੌਰ ਤੇ ਸ਼ਮੂਲੀਅਤ ਜਿਹੜੀ ਹੈ ਕਿ ਇਸ ATP ਦੇ ਨਾਲ ਜੁੜਦੀ ਹੈ।
ਜੀ
ਕਾਰਵਾਈ ਅੱਗੇ ਚੱਲਦੀ ਹੈ ਤੇ ਬਹੁਤ ਦੇਰ ਬਾਅਦ ਇਹੋ ਜਿਹਾ ਇੱਕ ਮਾਮਲਾ ਜਦੋਂ ਸਾਹਮਣੇ ਆਂਦਾ ਕਿ ATP ਦਾ ਲਗਾਤਾਰ ਕੋਰਟ 'ਚ ਪੇਸ਼ ਕਰਨ ਤੋਂ ਬਾਅਦ 4 ਵਾਰ ਜਿਹੜਾ ਹੈ ਕਿ ਉਹ ਰਿਮਾਂਡ ਵੱਧਦਾ ਵੈ। ਕੱਲ ਵੀ ਜਿਹੜਾ ਹੈ ਕਿ ਦੁਬਾਰਾ ਤੋਂ ਉਹਦਾ ਰਿਮਾਂਡ ਵਧਿਆ। ਹਾਲਾਂਕਿ ਜਿੰਨੀਆਂ ਕਿਆਸਰਾਈਆਂ ਲੱਗਦੀਆਂ ਪਈਆਂ ਨੇ, ਵਿਜੀਲੈਂਸ ਵੱਲੋਂ ਜੋ ਕਾਰਵਾਈ ਕੀਤੀ ਗਈ ਜਾ ਰਹੀ ਹੈ, ਅੱਜ ਵੀ ਵਿਜੀਲੈਂਸ ਜਿਹੜੀ ਇਹਨਾਂ ਦੇ ਇੱਥੇ ਪਹੁੰਚੀ ਹੈ ਉਹ ਇਸੇ ਮਾਮਲੇ ਦੇ ਨਾਲ ਸੰਬੰਧਿਤ ਹੀ ਸੂਤਰ ਦੱਸਦੇ ਪਏ ਨੇ ਕਿ ਜਿਹੜੀ ਪਹੁੰਚੀ ਹੋਈ ਹੈ। ਬਹੁਤ ਵੱਡੀ ਕਾਰਵਾਈ ਇਸ ਵਕਤ ਚੱਲਦੀ ਪਈ ਹੈ। RamanArora 51 ਨੰਬਰ ਘਰ ਅਸ਼ੋਕ ਨਗਰ ਵਿਖੇ ਇਸ ਵਕਤ ਜਿਹੜੀ ਉਹ ਵਿਜੀਲੈਂਸ ਵੱਲੋਂ ਦਬਿਸ਼ ਦਿੱਤੀ ਜਾ ਰਹੀ ਹੈ। MLA ਸਾਹਿਬ ਦੱਸਿਆ ਜਾ ਰਿਹਾ ਹਾਲਾਂਕਿ ਅੰਦਰ ਹੀ ਨੇ। ਬਹੁਤ ਵੱਡੇ ਤੱਥ ਜਿਹੜੇ ਨੇ ਕਿ ਉਹ ਨਿਕਲਣ ਦੀ ਵੀ ਗੱਲ ਜਿਹੜੀ ਹੈ ਆਖੀ ਜਾ ਰਹੀ ਹੈ, ਪਰ ਸਿੱਧੇ ਤੌਰ ਤੇ ਜਿਹੜਾ ਮਾਮਲਾ ਕਿਤੇ ਨਾ ਕਿਤੇ MLA ਸਾਹਿਬ ਤੇ ਨਗਰ ਨਿਗਮ ਦੇ ਵਿਚਾਲੇ ਜਿਹੜਾ ਕਿ ਸਿੱਧੇ ਤੌਰ ਤੇ ਜੁੜਦਾ ਪਿਆ। ਵੇਖਣਾ ਹੋਏਗਾ ਕਿ ਹੁਣ ਅਗਲੀ ਇਹ ਕਾਰਵਾਈ ਜਿਹੜੀ ਹੈ ਕਿ ਕਿਹੜੇ ਪਾਸੇ ਵੱਲ ਕੀ ਰੁਖ ਲੈਂਦੀ ਹੈ ਡਰਦਾ।
ਬਿਲਕੁਲ, ਇੱਥੇ ਹੁਣ ਜਿਸ ਨਾਲ ਵਿਧਾਇਕ ਦੇ ਖਿਲਾਫ ਤਾਂ ਐਕਸ਼ਨ ਲੈਂਦੇ ਹੋਏ ਨਜ਼ਰ ਆ ਰਹੇ ਨੇ ਔਰ ਇਹ ਸਰਕਾਰ ਦੇ ਲਈ ਇੱਕ ਬੜੀ ਵੱਡੀ ਕਿਰਕਿਰੀ ਦਾ ਵੀ ਜਿਹੜਾ ਹੈ ਸਬਬ ਬਣਦੀ ਨਜ਼ਰ ਆਏਗੀ ਇਹ ਪੂਰਾ ਮਾਮਲਾ, ਲੇਕਿਨ ਹੋਰ ਕਿਹੜੇ-ਕਿਹੜੇ ਲੋਕ ਨਾਲ ਸ਼ਾਮਿਲ ਰਹੇ ਨੇ। ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਇੱਕ ਤਰ੍ਹਾਂ ਦਾ ਗੋਰਖ ਧੰਦਾ ਸੀ ਕਹਿ ਸਕਦੇ ਹਾਂ ਕਿ ਫਰਜ਼ੀ ਨੋਟਿਸ ਭੇਜਿਆ ਜਾਂਦਾ ਸੀ, ਫਿਰ ਉਸੇ ਨੂੰ ਰਫਾ ਦਫਾ ਕਰਨ ਲਈ ਪੈਸਿਆਂ ਦੀ ਮੰਗ, ਔਰ ਯਕੀਨਨ ਇਸ ਤਰ੍ਹਾਂ ਦੇ ਭ੍ਰਸ਼ਟਾਚਾਰ ਦੇ ਹੋਰ ਵੀ ਕਈ ਮਾਮਲੇ ਜ਼ਰੂਰ ਸਾਹਮਣੇ ਆਉਣਗੇ। ਔਰ ਤੁਸੀਂ ਰੁਕਣਾ ਪ੍ਰਭਮੀਤ, ਤੁਹਾਡੇ ਨਾਲ ਅਸੀਂ ਗੱਲ ਕਰਾਂਗੇ।
ਬਿਲਕੁਲ ਰਾਧਾ, ਕਿ ਇਕੱਲਾ ਇੱਕ ਮਾਮਲਾ ਨਹੀਂ ਇੱਥੇ ਜੁੜਿਆ ਹੋਇਆ।
ਸਾਡੇ ਨਾਲ ਅਰਸ਼ਦੀਪ ਕਲੇਰ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਪਹਿਲਾਂ ਗੱਲ ਕਰ ਲੈਂਦੇ ਹਾਂ। ਅਰਸ਼ਦੀਪ ਜੀ, ਕੀ ਤੁਸੀਂ ਕਹੋਗੇ, ਇਹ ਉਹੀ ਪਾਰਟੀ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਾਉਂਦੀ ਸੀ, ਲੇਕਿਨ ਇੱਕ ਤੋਂ ਬਾਅਦ ਇੱਕ ਕਈ ਅਜਿਹੇ ਮਾਮਲੇ ਲਗਾਤਾਰ ਸਾਹਮਣੇ ਆਏ ਔਰ ਹੁਣ ਇੱਥੇ ਇੱਕ ਹੋਰ ਵਿਧਾਇਕ ਜੋ ਜਿਸ ਦੇ ਉੱਪਰ ਭ੍ਰਸ਼ਟਾਚਾਰ ਦੇ ਗੰਭੀਰ ਇਲਜ਼ਾਮ ਲੱਗ ਰਹੇ ਨੇ।
ਦੇਖੋ, ਪਹਿਲਾਂ ਤਾਂ ਬੜੇ ਸਪਸ਼ਟ ਤੌਰ ਤੇ ਅੱਜ ਲੋਕਾਂ ਦੇ ਸਾਹਮਣੇ ਆ ਗਿਆ ਕਿ ਜਿਹੜੇ 92 ਹੀਰੇ ਚੁਣੇ ਸੀ, ਉਹ ਹੀਰੇ ਕਿਸ ਤਰੀਕੇ ਦੇ ਕੰਮ ਕਰ ਰਹੇ ਨੇ।
ਜੀ
ਔਰ ਲੋਕਾਂ ਨੇ ਇਹ ਵੀ ਦੇਖ ਲਿਆ ਕਿ 92 ਹੀਰੇ ਜਿਨ੍ਹਾਂ ਨੇ ਚੁਣੇ ਸੀ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਉਹ ਤਾਂ ਖੁਦ ਭ੍ਰਸ਼ਟਾਚਾਰ ਦੇ ਕੇਸਾਂ ਦੇ ਵਿੱਚ ਜੇਲ੍ਹਾਂ ਕੱਟ ਕੇ ਆਏ ਨੇ, ਅੱਜ ਵੀ ਮੁਕੱਦਮੇ ਚੱਲ ਰਹੇ ਨੇ।
ਜੀ
ਪਰ ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਕੀ aam aadmi party ਦੀ ਸਰਕਾਰ ਦੇ ਵਿੱਚ ਕਰਪਸ਼ਨ ਦੇ ਉੱਤੇ ਵਾਕਈ ਕੋਈ ਕਾਰਵਾਈ ਹੋ ਰਹੀ ਹੈ ਜਾਂ ਇਹ ਸਾਰਾ ਸਿਰਫ ਤੇ ਸਿਰਫ ਟੀਆਰਪੀ ਡਰਾਮਾ? ਕਿਉਂਕਿ ਇਸ ਤੋਂ ਪਹਿਲਾਂ ਵੀ ਵਿਜੇ ਸਿੰਗਲੇ ਨੂੰ ਵੀ ਮੁੱਖ ਮੰਤਰੀ ਨੇ ਫੜਿਆ ਸੀ, ਉਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਮੇਰੇ ਕੋਲੇ ਵੀਡੀਓ ਰਿਕਾਰਡਿੰਗ ਹੈ, ਤੇ ਉਸ ਕੇਸ 'ਚ ਅਜੇ ਤੱਕ ਚਲਾਨ ਨਹੀਂ ਪੇਸ਼ ਹੋਇਆ।
ਜੀ
ਕਿ ਮੁੱਖ ਮੰਤਰੀ ਉਹ ਵੀਡੀਓ ਰਿਕਾਰਡਿੰਗ ਖੁਰਦ-ਬੁਰਦ ਕਰ ਗਏ ਨੇ? ਫਿਰ ਤਾਂ ਇਹ ਸਬੂਤਾਂ ਨਾਲ ਛੇੜਛਾੜ ਹੈ।
ਜੀ
ਫੌਜਾ ਸਿੰਘ ਸਰਾਰੀ ਦੇ ਮੁਕੱਦਮੇ 'ਚ ਕੀ ਕੀਤਾ? ਉਹਨਾਂ ਨੂੰ ਮੰਤਰੀਸ਼ਿਪ ਤੋਂ ਹਟਾਇਆ ਸੀ ਭ੍ਰਸ਼ਟਾਚਾਰ ਦੇ ਇਲਜ਼ਾਮਾਂ 'ਚ, ਉਹਨਾਂ ਤੇ ਕੋਈ ਪਰਚਾ ਨਹੀਂ ਦਰਜ ਹੋਇਆ। ਇਸੇ ਤਰੀਕੇ ਅਮਿਤ ਰਤਨ ਦੀ ਮੈਂ ਗੱਲ ਕਰਾਂ, ਇਸੇ ਤਰੀਕੇ ਕਹਿੰਦੇ ਸੀ ਚਰਨਜੀਤ ਚੰਨੀ ਸਾਹਿਬ ਨੇ ਇੱਕ ਖਿਡਾਰੀ ਤੋਂ 2 ਕਰੋੜ ਦੀ ਰਿਸ਼ਵਤ ਲੈ ਲਈ ਹੈ ਉਹਨੂੰ ਨੌਕਰੀ ਦੇਣ ਦੇ ਲਈ, ਉਹਦੇ 'ਚ ਕੁਝ ਨਹੀਂ ਹੋਇਆ। ਸੋ ਕੀ ਇਹ ਸਾਰਾ ਕੁਝ ਜਿਹੜਾ ਡਰਾਮਾ ਪੰਜਾਬ ਸਰਕਾਰ ਰਚਦੀ ਹੈ, ਇਹ ਤਾਂ ਸਭ ਨੂੰ ਪਤਾ ਹੈ ਕਿ ਇਹ ਭ੍ਰਸ਼ਟ ਸਰਕਾਰ ਹੈ, ਇਹ ਤਾਂ ਸਭ ਨੂੰ ਪਤਾ ਹੈ ਕਿ ਭ੍ਰਸ਼ਟਾਚਾਰ ਦਾ ਬੋਲਬਾਲਾ ਹੈ।
ਜੀ
ਇਹ ਤਾਂ ਜਿਹੜੇ ਮਰਜ਼ੀ MLA ਦੀ ਜਾਂਚ ਕਰਾ ਲਓ, ਇਹ ਤਾਂ ਸਾਰੀ ਪੰਜਾਬ ਖੜ ਕੇ ਦੇਖੂਗਾ ਕਿ ਅੱਜ ਪੰਜਾਬ ਨੂੰ ਕਿਸ ਤਰੀਕੇ ਲੁੱਟਿਆ ਜਾ ਰਿਹਾ ਹੈ, ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਕਿਸ ਤਰੀਕੇ ਹੜੱਪਿਆ ਜਾ ਰਿਹਾ। ਪਰ ਵੱਡਾ ਸਵਾਲ ਇਸ ਗੱਲ ਦਾ ਖੜਾ ਹੈ ਕਿ ਕੀ ਜਿਹੜਾ ਕੱਲ ਜੋ ਇਹਨਾਂ ਨੇ BBMB ਦਾ ਕੰਟਰੋਲ ਸੈਂਟਰ ਸਰਕਾਰ ਨੂੰ ਦਿੱਤਾ, ਜੋ BBMB ਚ CISF ਦੀ ਤੈਨਾਤੀ ਹੋ ਗਈ, ਕੀ ਉਹ ਤੋਂ ਧਿਆਨ ਭਟਕਾਉਣ ਦੀ ਕਾਰਵਾਈ ਹੈ?
ਬਿਲਕੁਲ ਹੂੰ
ਕਿਉਂਕਿ ਇਹ ਕਾਰਵਾਈਆਂ ਅੱਗੇ ਵੀ ਹੋਈਆਂ ਨੇ ਜਿਨ੍ਹਾਂ ਦਾ ਕੋਈ ਸਿੱਟਾ ਨਹੀਂ ਨਿਕਲਿਆ।
ਹੂੰ
ਸੋ ਕੀ ਸਿਰਫ ਇਸ ਗੱਲ ਤੋਂ ਧਿਆਨ ਭਟਕਾਇਆ ਜਾ ਰਿਹਾ ਕਿ ਜੀ BBMB ਜਿਹੜਾ ਪੰਜਾਬ ਦੇ ਕੰਟਰੋਲ ਹੇਠ ਸੀ, ਉਹਦੀ ਹੁਣ ਜਿਹੜਾ ਕੰਟਰੋਲ ਆ ਉਹ CISF ਨੂੰ ਦੇਤਾ, ਤੇ ਮੁੱਖ ਮੰਤਰੀ ਸਾਹਿਬ ਤਾਂ ਉੱਥੇ ਫੰਕਸ਼ਨ ਕਰਕੇ ਆਏ ਨੇ ਜਾ ਕੇ। ਦੱਸੋ, ਪੰਜਾਬ ਦਾ ਪਾਣੀ ਹਰਿਆਣੇ ਨੂੰ ਛੱਡਿਆ ਤੇ ਫੰਕਸ਼ਨ ਕਰਕੇ ਛੱਡਿਆ, ਦੱਸੋ ਕਿੱਡੀ ਕੁ ਪ੍ਰਾਪਤੀ ਹੈ ਜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ।
ਹੂੰ
ਸੋ ਮੈਂ ਬੜੇ ਸਪਸ਼ਟ ਤੌਰ ਤੇ ਗੱਲ ਕਹਿਣੀ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਹਰ ਇੱਕ ਵਰਗ, ਹਰ ਇੱਕ, ਮੈਂ ਕਹਿਣਾ ਕਿ ਚਾਹੇ ਮੁਲਾਜ਼ਮ ਹੋਵੇ, ਕਿਸਾਨ ਹੋਵੇ, ਸਕੂਲ ਟੀਚਰ ਹੋਣ, ਕਿਹੜੇ ਉਹ ਲੋਕ ਨੇ ਜਿਹੜੇ ਸੜਕਾਂ ਤੇ ਨਹੀਂ ਬੈਠੇ? ਸੋ ਇਹ ਫੇਲ ਸਰਕਾਰ ਹੈ, ਡਰਾਮੇ ਕਰਕੇ ਸਮਾਂ ਟਪਾ ਰਹੀ ਹੈ, ਕਿਉਂਕਿ ਲੁਧਿਆਣੇ 'ਚ ਬਾਈ ਇਲੈਕਸ਼ਨ ਹੈ, ਹੁਣ ਇਹ ਨਵਾਂ ਡਰਾਮਾ ਕਰਕੇ ਦਿਖਾ ਰਹੇ ਨੇ, ਪਰ ਲੋਕ ਇਹਨਾਂ ਦਾ ਅਸਲ ਚਿਹਰਾ ਪਛਾਣਦੇ।
ਬਿਲਕੁਲ ਜੀ ਬਿਲਕੁਲ। ਇੱਕ ਪਾਸੇ ਤੁਸੀਂ ਪਾਣੀਆਂ ਦੀ ਗੱਲ ਕਰ ਰਹੇ ਹੋ ਅਰਸ਼ਦੀਪ ਜੀ, ਦੂਜੇ ਪਾਸੇ ਜਿਹੜਾ ਜ਼ਹਿਰੀਲੀ ਸ਼ਰਾਬ ਦੇ ਚਲਦਿਆਂ ਮਜੀਠਾ 'ਚ ਮੌਤ ਹੋਈ, ਹੁਣ ਲੁਧਿਆਣਾ ਵਿੱਚ 3 ਮੌਤਾਂ ਹੋਈਆਂ ਨੇ, ਲੇਕਿਨ ਸਰਕਾਰ ਇਸ ਨੂੰ ਲੈ ਕੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾ ਕੇ ਆਪਣੀ ਪਿੱਠ ਥਪਥਪਾਉਂਦੀ ਨਜ਼ਰ ਆ ਰਹੀ ਹੈ।
ਦੇਖੋ, ਸਰਕਾਰ ਦਾ ਜੀ ਯੁੱਧ ਨਸ਼ਿਆਂ ਵਿਰੁੱਧ ਦੀ ਤਾਂ ਹਵਾ ਉਦੋਂ ਹੀ ਨਿਕਲ ਗਈ ਸੀ ਜਦੋਂ ਸਰਕਾਰ ਦੇ ਆਪਦੇ ਜਿਹੜੇ ਪੁਲਿਸ ਦੇ ਮੁਲਾਜ਼ਮ ਆ ਉਹ ਨਸ਼ਾ ਵੇਚਦੇ ਫੜੇ ਗਏ ਸੀ।
ਜੀ।
ਸ਼ਰਾਬ ਘੋਟਾਲਾ ਜਿਹੜਾ ਦਿੱਲੀ 'ਚ ਹੋਇਆ ਉਹ ਤਾਂ ਹੋਇਆ, ਪੰਜਾਬ ਦੇ ਵਿੱਚ ਜਿਹੜਾ ਜ਼ਹਿਰੀਲੀ ਸ਼ਰਾਬ ਦਾ ਵਪਾਰ ਹੋ ਰਿਹਾ ਉਹ ਲੋਕਾਂ ਦੇ ਸਾਹਮਣੇ ਹੈ। ਪਿਛਲੇ ਸਾਲ ਮੁੱਖ ਮੰਤਰੀ ਸਾਹਿਬ ਦੇ ਆਪਣੇ ਜ਼ਿਲ੍ਹੇ ਸੰਗਰੂਰ 'ਚ 21 ਮੌਤਾਂ ਹੋਈਆਂ, ਹੁਣ ਮਜੀਠੇ 'ਚ 23 ਮੌਤਾਂ ਹੋ ਗਈਆਂ, ਮਤਲਬ ਕਿ 44 ਮੌਤਾਂ ਇੱਕ ਸਾਲ ਦੇ ਵਿੱਚ ਹੋ ਗਈਆਂ, ਤੇ ਇਹ ਤੋਂ ਨਿਕੰਮੀ ਸਰਕਾਰ ਕਿਹੜੀ ਹੋਊਗੀ? ਸੋ ਮੈਂ ਤਾਂ ਅੱਜ ਚਾਹੁੰਦਾ ਕਿ ਪੰਜਾਬ ਵਾਲੇ, ਪੰਜਾਬ ਨੂੰ ਤਾਂ ਰੱਬ ਬਚਾਵੇ, ਪੰਜਾਬੀ ਤਾਂ ਦੁਆ ਕਰਦੇ ਨੇ ਕਿ ਇਸ ਨਿਕੰਮੀ ਸਰਕਾਰ ਤੋਂ ਸਾਡਾ ਖਹਿੜਾ ਛੁੱਟੇ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬਰਬਾਦੀ ਦੇ ਖੂਹ ਵੱਲ ਧੱਕਾ ਦਿੱਤਾ।
ਜੀ ਜੀ ਬਿਲਕੁਲ। ਅਰਸ਼ਦੀਪ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਦੇ ਲਈ। ਸੋ ਜਿਸ ਤਰ੍ਹਾਂ ਦੇ ਨਾਲ ਇੱਥੇ ਨਿਸ਼ਾਨਾ ਹੁਣ ਸਾਧਿਆ ਗਿਆ ਅਰਸ਼ਦੀਪ ਕਲੇਰ ਹੋਣਾ ਵੱਲੋਂ ਵੀ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਆਪਣੇ ਆਪ ਨੂੰ ਇਮਾਨਦਾਰ ਜਿਹੜਾ ਹੈ ਕਹਾਉਂਦੀ ਪਾਰਟੀ ਜਿਹੜੀ ਹੈ ਸਭ ਤੋਂ ਬੇਈਮਾਨ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਨਜ਼ਰ ਆ ਰਹੀ ਹੈ। ਪ੍ਰਭਮੀਤ ਲਗਾਤਾਰ ਬਣੇ ਹੋਏ ਨੇ। ਪ੍ਰਭਮੀਤ, ਤੁਸੀਂ ਵੀ ਸੁਣਿਆ ਅਰਸ਼ਦੀਪ ਕਲੇਰ ਇੱਕ ਵਾਰ ਫਿਰ ਨਿਸ਼ਾਨਾ ਸਰਕਾਰ ਤੇ, ਔਰ ਇਹ ਨਿਸ਼ਾਨਾ ਬਿਲਕੁਲ ਸਹੀ ਹੈ ਕਿਉਂਕਿ ਹਰ ਗੱਲ ਤੇ ਤੁਸੀਂ ਵਿਰੋਧੀਆਂ ਨੂੰ ਚੁੱਪ ਨਹੀਂ ਕਰਾ ਸਕਦੇ, ਕਿਉਂਕਿ ਇਹ ਪਾਰਟੀ ਜਿਹੜੀ ਕਿ ਲੋਕਾਂ ਦੇ ਕੰਮਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਕੇ ਕੱਟੜ ਇਮਾਨਦਾਰ ਕਹਿ ਕੇ ਸੱਤਾ ਵਿੱਚ ਆਈ, ਹਾਲਾਤ ਪੰਜਾਬ ਦੇ ਕੀ ਨੇ ਉਹ ਸਭ ਦੇ ਸਾਹਮਣੇ ਨੇ।
ਦੇਖੋ, ਜਿਹੜਾ ਗੱਲ ਆਖਦੇ ਪਏ ਨੇ ਅਰਸ਼ਦੀਪ ਕਲੇਰ, ਮੈਂ ਜਿੱਥੇ ਉਹਨਾਂ ਨੇ ਗੱਲ ਮੁਕਾਈ ਮੈਂ ਉੱਥੋਂ ਹੀ ਅੱਗੇ ਲੈ ਕੇ ਜਾਣਾ। ਪੁਲਿਸ ਦਾ ਉਹ ਜ਼ਿਕਰ ਕਰਦੇ ਪਏ ਸੀਗੇ। ਅੱਜ ਦਾ ਸ਼ੁੱਕਰਵਾਰ ਦਾ ਦਿਨ ਬਹੁਤ ਅਹਿਮ ਹੈ ਕਿਉਂਕਿ jalandhar ਤੇ ਜਿੱਥੇ MLA ਦੇ ਘਰ ਦੇ ਵਿਖੇ ਵਿਜੀਲੈਂਸ ਦੀ Raid ਹੈ, ATP ਦੀ ਗ੍ਰਿਫਤਾਰੀ ਉਹਦੇ ਨਾਲ ਸੰਬੰਧਿਤ ਜਿਹੜੇ ਕਿ ਮਾਮਲੇ ਦੱਸੇ ਜਾ ਰਹੇ ਨੇ, ਪਰ ਦੂਸਰੇ ਪਾਸੇ ਕਪੂਰਥਲਾ ਪੁਲਿਸ ਨੇ ਅੱਜ ਇੱਕ ਸਬ ਇੰਸਪੈਕਟਰ, 2 ASI ਤੇ ਇੱਕ ਜਿਹੜਾ ਹੈ ਕਿ ਉਹ ਕਾਂਸਟੇਬਲ ਤੇ ਮਾਮਲਾ ਦਰਜ ਕੀਤਾ ਤੇ ਮਾਮਲਾ ਜਿਹੜਾ ਦਰਜ ਹੋਇਆ ਵੈ ਉਹ ਵੀ ਜਿਹੜਾ ਕਿ ਕਿਸੇ ਨਸ਼ਾ ਤਸਕਰ ਨੂੰ ਜਿਹੜਾ ਹੈ ਕਿ ਉਹ ਛੱਡਣ ਦੇ ਵਿੱਚ ਹੋਇਆ। ਮਤਲਬ ਕਿ ਕਪੂਰਥਲਾ ਪੁਲਿਸ ਨੇ ਅੱਜ ਆਪਣੇ 4 ਮੁਲਾਜ਼ਮਾਂ ਤੇ ਪਰਚਾ ਕੀਤਾ, ਦੂਸਰੇ ਪਾਸੇ MLA ਸਾਹਿਬ ਜਿਹੜੇ ਨੇ ਕਿ ਉਹ ਇਸ ਵਕਤ ਵਿਜੀਲੈਂਸ ਦੇ ਰਡਾਰ ਤੇ ਨੇ। ਪਰ ਓਵਰਆਲ ਜੋ ਸਥਿਤੀਆਂ ਬਣਦੀਆਂ ਪਈਆਂ ਨੇ, ਜੋ ਓਵਰਆਲ ਇੱਕ ਸਿਨੈਰੀਓ ਨਿਕਲ ਕੇ ਸਾਹਮਣੇ ਆ ਰਿਹਾ, ਪੰਜਾਬ ਜ਼ਰੂਰ ਇਹਦਾ ਜਵਾਬ ਜਿਹੜਾ ਕਿ ਉਹ ਭਾਲਦਾ ਪਿਆ ਕਿ ਜਿਸ ਤਰੀਕੇ ਦੇ ਨਾਲ ਇੱਕ ਬਦਲਾਵ ਦਾ ਨਾਰਾ, ਕੱਟੜ ਇਮਾਨਦਾਰ ਜਿਹੜੀ ਹੈ ਕਿ ਸਰਕਾਰ ਦੀ ਗੱਲ ਆਖੀ ਜਾ ਰਹੀ ਹੈ, ਹਾਲਾਂਕਿ ਕਾਰਵਾਈ ਵੀ ਸਰਕਾਰ ਨੇ ਹੀ ਅੱਜ ਕੀਤੀ ਹੈ, ਪਰ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਇੱਕ ਦਿਨ, 2 ਦਿਨ, 3 ਦਿਨ ਜਾਂ ਮਹੀਨੇ ਦੇ ਵਿੱਚ ਨਹੀਂ ਜਿਹੜਾ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਅੰਜਾਮ ਦਿੱਤਾ ਗਿਆ। ਬਹੁਤ ਲੰਮਾ ਸਮਾਂ ਹੈ, 3 ਸਾਲ ਹੋ ਗਏ ਨੇ MLA ਸਾਹਿਬ ਨੂੰ ਇੱਥੇ ਕੰਮ ਕਰਦੇ। ਜਿਸ ਤਰੀਕੇ ਨਾਲ ATP ਦੀ ਗ੍ਰਿਫਤਾਰੀ ਹੋਈ ਹੈ, ਗ੍ਰਿਫਤਾਰੀ ਤੋਂ ਬਾਅਦ ਜੋ ਤੱਥ ਨਿਕਲ ਕੇ ਸਾਹਮਣੇ ਆਏ ਨੇ, ਰਾਧਾ ਮੈਂ ਤੁਹਾਨੂੰ ਦੱਸ ਦਿਆਂ ਕਿ ਜੋ ਵਿਜੀਲੈਂਸ ਦੀ ਇਨਕੁਆਇਰੀ, ਜੋ ਰਿਪੋਰਟਾਂ ਛਪੀਆਂ ਨੇ, ਉਹਦੇ 'ਚ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ 200 ਤੋਂ ਵੱਧ ਇਹੋ ਜਿਹੇ ਨੋਟਿਸ ਨੇ ਜਿਹੜੇ ਕਿ ਦਫ਼ਤਰੋਂ ਭੇਜ ਦਿੱਤੇ ਜਾਂਦੇ ਸੀਗੇ।
ਜੀ
ਉਸ ਤੋਂ ਬਾਅਦ ਅੱਗੇ ਉਹਨਾਂ ਦਾ ਕੋਈ ਥੋ ਪਤਾ ਨਹੀਂ, ਕੋਈ ਉਹਦੇ ਤੇ ਡਾਇਰੀ ਨੰਬਰ ਨਹੀਂ, ਸਿੱਧਾ ਬੰਦੇ ਨੂੰ ਕਿਹਾ ਜਾਂਦਾ ਸੀਗਾ ਕਿ ਇਹ ਤੇਰੀ ਬਿਲਡਿੰਗ ਜਿਹੜੀ ਕਿ ਅਨਲੀਗਲ ਹੈ, ਕਿ ਉਹ ਪ੍ਰੋਪਰ ਡਾਇਮੈਂਸ਼ਨ 'ਚ ਹੈ, ਪ੍ਰੋਪਰ ਉਹ ਜਿਹੜਾ ਪ੍ਰੋਟੋਕੋਲ ਹੁੰਦਾ ਇੱਕ ਬਿਲਡਿੰਗ ਡਿਪਾਰਟਮੈਂਟ ਦਾ ਉਹ ਫੋਲੋ ਨਹੀਂ ਹੋਇਆ। ਤੇ ਸੂਤਰ ਇਹ ਦੱਸਦੇ ਨੇ ਤੇ ਜਦੋਂ ATP ਸਾਹਿਬ ਦੇ ਕੋਲ ਲੋਕ ਜਾਂਦੇ ਸੀ ਤੇ ਅੱਗੋਂ ਕਿਹਾ ਜਾਂਦਾ ਸੀ ਫਲਾਣੇ MLA ਨੂੰ ਮਿਲ ਲਓ, ਫਲਾਣੇ ਆਪਣਾ ਜਿਹੜੇ ਰਾਜਨੇਤਾ ਉਹਦੇ ਮੁੰਡੇ ਨੂੰ ਮਿਲ ਲਓ, ਜਿਹੜਾ ਕਿ ਉਧਰੋਂ ਕੰਮ ਤੁਹਾਡਾ ਹੱਲ ਹੋ ਜਾਏਗਾ, ਜਾਂ ਉਧਰੋਂ ਫੋਨ ਕਰਵਾ ਦਿੱਤੇ ਜਾਣ। ਇਸੇ ਤਰੀਕੇ ਦੇ ਨਾਲ ਜੋ ਤਾਣਾ ਬਾਣਾ ਬੁਣਿਆ ਜਾ ਰਿਹਾ ਸੀਗਾ, ਨਗਰ ਨਿਗਮ ਦੇ ਵਿੱਚ ਜਿਹੜੀਆਂ ਵਿਜੀਲੈਂਸ ਦੀਆਂ ਟੀਮਾਂ ਜਾ ਕੇ ਬੈਠਦੀਆਂ ਸੀਗੀਆਂ, ਪਰ ਉਸ ਤੋਂ ਬਾਅਦ ਜੋ ਸਥਿਤੀਆਂ ਨਿਕਲ ਕੇ ਸਾਹਮਣੇ ਆਈਆਂ, ਜੋ ਵਿਜੀਲੈਂਸ ਲਗਾਤਾਰ ਤੱਥ ਪੇਸ਼ ਕਰ ਰਹੀ ਆ, ਕੋਰਟ 'ਚ ਪੇਸ਼ ਕਰ ਰਹੀ ਆ, ਬਹੁਤ ਵੱਡੇ ਇੱਕ ਆਰੋਪ ਨੇ ਕਿ ਗਰਾਊਂਡ ਲੈਵਲ ਤੇ ਜਿਹੜਾ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਕਾਰਵਾਈਆਂ ਨੇ, ਲੋਕ ਕਿਸ ਤਰੀਕੇ ਦੇ ਨਾਲ ਖੱਜਲ ਖੁਆਰ ਨੇ।
ਜੀ
ਹੁਣ ਜੋ ਵਿਜੀਲੈਂਸ ਦੇ ਅਧਿਕਾਰੀ ਨੇ ਅੰਦਰ ਵੇਖਣਾ ਹੋਏਗਾ ਕਿ ਕਿਹੜੀ ਲੀਡ ਨੂੰ ਲੈ ਕੇ ਆਪਣੇ ਦਫ਼ਤਰ 'ਚੋਂ ਆਏ ਨੇ, ATP Sukhdev ਦਾ ਜਿਹੜਾ ਮਾਮਲਾ ਵਾ ਉਹ ਅੱਗੇ ਕਿਹੜੇ ਪਾਸੇ ਵੱਲ ਰੁੱਖ ਲੈਂਦਾ। ਪਰ ਅੱਜ ਦੀ ਸਭ ਤੋਂ ਵੱਡੀ ਪੰਜਾਬ ਦੀ ਜਿਹੜੀ ਖਬਰ ਹੈ ਕਿ MLA ਸਾਹਿਬ ਦੇ ਘਰ ਦੇ ਵਿੱਚ ਜਿਹੜੀ ਵਿਜੀਲੈਂਸ ਦੀ ਦਬਿਸ਼ ਹੈ, ਜ਼ਰੂਰ ਅਪਡੇਟ ਜਿਹੜੀ ਹੈ ਕਿ ਅਗਲੇ ਕੁਝ ਸਮੇਂ ਦੇ ਵਿੱਚ ਵੱਡੀ ਦੇਖਣ ਨੂੰ ਜ਼ਰੂਰ ਮਿਲੇਗੀ, ਕਿਉਂਕਿ ਕਿਆਸ ਰਾਈਆਂ ਜਿਹੜੀਆਂ ਨੇ ਕਿ Raid ਤੋਂ ਅੱਗੇ ਦੀਆਂ ਜਿਹੜੀ ਕਾਰਵਾਈ ਦੀਆਂ ਜਿਹੜਾ ਕਿ ਉਹ ਇਸ਼ਾਰਾ ਦਿੰਦੀਆਂ ਪਈਆਂ ਨੇ।
ਜੀ
ਜਲਦ ਅਪਡੇਟ ਦਵਾਂਗੇ ਕਿ ਕਿਸ ਤਰੀਕੇ ਦੇ ਨਾਲ ਸਾਰੀ ਸਥਿਤੀਆਂ ਨਿਕਲਦੀਆਂ ਤੇ ਖਾਸ ਤੌਰ ਤੇ ਜਿਹੜੇ ਪਾਰਟੀ ਦੇ ਸੁਪਰੀਮੋ ਨੇ, ਪਾਰਟੀ ਦੇ ਪ੍ਰਧਾਨ ਨੇ, ਪਾਰਟੀ ਦੇ ਨੁਮਾਇੰਦੇ ਨੇ, ਉਹਨਾਂ ਦਾ ਓਵਰਆਲ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਕਿ ਸਰਕਾਰ ਕਿੱਥੇ ਖੜੀ ਹੋਈ ਹੈ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਸਾਰੀ ਜਾਣਕਾਰੀ ਲਈ। ਸੋ ਇੱਥੇ ਜਿਸ ਤਰ੍ਹਾਂ ਦੇ ਨਾਲ ਇਸ ਮਾਮਲੇ ਵਿਜੀਲੈਂਸ ਨੇ ਕਾਰਵਾਈ ਕੀਤੀ ਹੈ, ਕੁਝ ਸਮੇਂ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਹੋਰ ਕਈ ਵੱਡੇ ਖੁਲਾਸੇ ਹੋਣਗੇ ਔਰ ਕੀ ਕਾਰਵਾਈ ਅੱਗੇ ਹੁੰਦੀ ਹੈ, ਨਜ਼ਰ ਸਾਡੀ ਇਸ ਤੇ ਬਣੀ ਰਹੇਗੀ।